ਸਾਡਾ ਕੇਸ ਸੀਗਾ ਜੀ।
ਹਾਂ, ਕਿਹੜਾ ਏਜੰਟ ਦਾ ਨਾਮ ਬੋਲ ਪਹਿਲਾਂ ਤਾਂ।
ਏਜੰਟ ਦਾ ਨਾਮ ਗਗਨਦੀਪ ਸੀਗਾ ਅਤੇ ਉਹ ਜੀ ਐਸ ਵੀਜ਼ਾ ਪੁਆਇੰਟ ਤੋਂ ਸੀਗਾ ਜੀ।
ਕਿਹੜਾ ਵੀਜ਼ੇ ਵਾਲਾ ਇਹ? ਹਾਂ
ਉਹਦਾ ਮਹ ਪਹਿਲਾਂ ਚੰਡੀਗੜ੍ਹ ਦਫ਼ਤਰ ਸੀ, ਹੁਣ ਮੋਹਾਲੀ ਆ ਗਿਆ ਜੀ।
ਹਾਂ,
ਅਤੇ ਮੈਂ ਆਪਣੀ ਫਾਈਲ ਲਵਾਈ ਸੀ ਬਲਕਾਰ ਸਿੰਘ ਦੇ ਥਰੂ। ਬਲਕਾ ਉਹਨੇ ਬਲਕਾਰ ਸਿੰਘ ਦੇ ਥਰੂ ਫਾਈਲ ਲਾਈ, ਫ- ਫਾਈਲ 'ਚ ਕਰਤਾ ਉਹਨੇ ਡਾਕੂਮੇਸ਼ਨ ਗਲਤ ਜੀ, ਜੋ ਵੀ ਉਹ ਫ- ਜ- ਹਾਂ ਜੀ, ਜਿਹੜੇ ਉਹਨੇ ਫੰਡ ਸ਼ੋਅ ਕਰੇ ਸੀਗੇ, ਹਾਂ, ਜਾਅਲੀ ਫੰਡ ਸ਼ੋਅ ਕਰੇ ਜੀ ਉਹਨੇ।
ਫੰਡਿੰਗ ਸ਼ੋਅ ਦਾ ਹਰਿਆਣੇ ਦੀ ਕਿਵੇਂ ਸ਼ੋਅ ਕਰਦਾ ਸਰ? ਜਾਲੀ ਫੰਡ
ਉਹਦਾ ਬਕਾਇਦਾ ਆਪਣੇ ਕੋਲੇ ਰਿਕਾਰਡ ਪਿਆ। ਬੰਦਾ ਕੁਰੂਕਸ਼ੇਤਰ ਦਾ ਜੀ, ਠੀਕ ਆ, ਨਾਮ ਜਗਤਾਰ ਤੇ ਜਗਤਾਰ ਸਿੰਘ ਮਿਲ ਗਿਆ, ਬਾਕੀ ਐਡਰੈਸ ਉਹਦਾ ਸਾਰਾ ਹਰਿਆਣੇ ਦਾ ਸੀਗਾ ਜੀ, ਜਿਹਦੀ ਵਜ੍ਹਾ ਕਰਕੇ ਸਾਨੂੰ ਉੱਥੋਂ ਵਾਪਸ ਏਅਰਪੋਰਟ ਤੋਂ ਮੋੜਨਾ ਪਿਆ। ਸਾਡੀ ਦੋਨਾਂ ਜਣਿਆਂ ਦੀ, ਮੇਰੀ ਵਾਈਫ ਅਤੇ ਮੇਰੀ ਪੂਰੀ ਲਾਈਫ ਖਰਾਬ ਕਰਤੀ ਇਹ ਬੰਦੇ ਨੇ। ਬਸ ਸਾਰਿਆਂ ਅੱਗੇ ਇਹੀ ਬੇਨਤੀ ਹੈ ਜੀ ਵੀ ਜੇ ਇਹ ਪੈਸੇ, ਸਾਡੀ ਜਿਹੜੀ ਰਕਮ ਲੱਗੀ ਆ, ਉਹ ਸਾਨੂੰ ਵਾਪਸ ਦੇ ਦੇ। ਜ- ਜੇ ਨਹੀਂ ਦਿੰਦਾ ਤਾਂ ਅਸੀਂ ਇਹਦੇ ਦਫ਼ਤਰ ਦਾ ਘਿਰਾਓ ਕਰਾਂਗੇ ਅਤੇ ਇਹਦੇ ਬਾਰ ਦਾ ਵੀ।
ਨਹੀਂ ਦਿੰਦਾ ਤਾਂ ਫਿਰ? ਹਾਂਜੀ, ਤੇ ਇਹ ਇਹ ਜਿਹੜਾ ਕਿ ਇੱਥੇ ਬਲਾਲ ਦਾ ਨਾਲ ਮੈਂ ਸਾਡੇ ਨਾਲ ਕਿਸਾਨ ਜਥੇਬੰਦੀ ਨੇ ਵੀ ਸਾਡੇ ਜ਼ਿਲ੍ਹਾ ਦੇ ਆਗੂ ਖੜੇ ਨੇਗੇ, ਇੱਕ ਮਿੰਟ ਇਹ ਵੀ ਗੱਲ ਕਰਨਗੇ।
ਬਸ ਸਾਰੀ ਸੰਗਤ ਨੂੰ ਇਹੀ ਬੇਨਤੀ।
ਪ੍ਰਧਾਨ ਜੀ ਦੱਸੋ ਮਾੜਾ ਜਿਹਾ।
ਅਸੀਂ ਬਾਈ ਜੀ ਜਥੇਬੰਦੀ ਦੇ ਨਾਲ ਅਸੀਂ ਚਾਰ ਵਾਰ ਉਹਨੂੰ ਮਿਲੇ ਆ ਜਾ ਕੇ।
ਹਾਂ,
ਉਹਨੇ ਸਾਨੂੰ ਭਰੋਸਾ ਦਿੱਤਾ ਵੀ ਮੈਂ ਇਹਨਾਂ ਦੇ ਪੈਸੇ ਵਾਪਸ ਕਰੂੰ ਜਾਂ ਇਹਨਾਂ ਨੂੰ ਕਿਸੇ ਮੈਂ ਹੋਰ ਕੰਟਰੀ ਯੂਕੇ ਵਗੈਰਾ ਭੇਜੂੰਗਾ।
ਹੂੰ
ਉਹਨੇ ਇਹ ਵਿਸ਼ਵਾਸ ਦਿਵਾਉਂਦੇ ਦਿਵਾਉਂਦੇ ਜਿਹੜਾ ਸਮਾਂ ਜਿਹੜਾ ਬਤੀਤ ਕਰਤਾ, ਨਾ ਤਾਂ ਇਹਨਾਂ ਨੂੰ ਯੂਕੇ ਕਿਤੇ ਭੇਜਿਆ ਉਹਨੇ, ਨਾ ਇਹਨਾਂ ਦੇ ਪੈਸੇ ਵਾਪਸ ਕਰਿਆ। ਉਹਨੂੰ ਐਸਪੀ ਸਾਹਿਬ ਨੇ ਤਿੰਨ ਵਾਰ ਪਰਵਾਨਾ ਵੀ ਨੋਟ ਕਰਾਇਆ ਅਫਸਰਾਂ ਦੇ ਕਹੇ ਤੇ ਵੀ ਉਹ ਬਰਨਾਲੇ ਨਹੀਂ ਆਇਆ ਹੈਗਾ ਬਾਈ।
ਅੱਛਾ, ਬਾਅਦ ਚ ਕਰਿਆ, ਬਾਅਦ ਚ ਕਹਿੰਦਾ ਵਕੀਲ ਤੋਂ ਆਪਣਾ ਭਜਾ
ਅੱਬਾ ਉੱਥੋਂ ਵਕੀਲ ਤੋਂ ਕੋਈ ਸੰਮਣ ਮੇਲ ਕਰਵਾਉਣ ਦਾ ਸੀਗਾ, ਕਹਿੰਦਾ ਸੀ ਮੇਰਾ ਤਾਂ ਇੱਥੇ ਦੇਣ ਲੈਣ ਨਹੀਂ ਹੋਇਆ, ਮੇਰਾ ਤਾਂ ਚੰਡੀਗੜ੍ਹ ਹੋਇਆਗਾ, ਇਹ ਕਹਿ ਕੇ ਨਿਕਲ ਜਾਂਦਾ ਸੀ। ਉਹ ਬਰਨਾਲੇ ਜੀ ਅਫਸਰਾਂ ਦੇ ਵੀ ਨਹੀਂ ਪੇਸ਼ ਹੋਇਆ, ਸਾਰੇ ਵਿੱਚ ਬੰਦਿਆਂ ਦੇ ਬਹਿ ਕੇ ਆ ਕੇ ਗੱਲ ਵੀ ਨਹੀਂ ਕਰੀ ਉਹਨੇ।
ਲਿਆ ਹੁਣ ਦੱਸੋ ਬਈ ਬਲਕਾਰ ਕੀ ਗੱਲ?
ਇੱਕ ਵੀਰੇ ਜਿਹੜਾ ਗਗਨ ਹੈਗਾ, ਇੱਕ ਇਹ ਸਭ ਤੋਂ ਵੱਡਾ ਫਰੌਡੀ ਹੈਗਾ, ਸਭ ਤੋਂ ਵੱਡਾ ਠੱਗ ਆ ਇਹ। ਇਹ ਇੱਕ ਇਹਦੇ ਕੋਲੇ ਹੋਰ ਤਰੀਕਾ ਗਾ ਬੱਚਿਆਂ ਦੇ, ਯਾਨੀ ਕਿ ਜਦੋਂ ਵੀ ਇਹ ਫਾਈਲ ਲਾਉਂਦਾ ਗਾ ਉਹਨਾਂ ਦੇ ਅਕਾਊਂਟ ਓਪਨ ਕਰਾਉਂਦਾ ਵੀ ਤੁਹਾਡੇ ਫੰਡ ਸ਼ੋਅ ਕਰੂੰਗਾ ਮੈਂ, ਫੰਡ ਸ਼ੋਅ ਕਰੂੰ ਜੇ ਕੋਈ ਫ- ਬੰਦਾ ਫਾਈਲ ਵਾਪਸ ਲੈਂਦਾ। ਮੇਰੇ ਕੋਲੇ ਵੀ ਇੱਕ ਹੈਗਾ ਬੰਦਾ ਇਹਦੇ ਨਾਲ ਦਾ ਝਲੂਰ ਦਾ ਗਾ, ਜਿਹਨੇ ਆਪਦੀ ਫਾਈਲ ਇਹ ਤੋਂ ਵਾਪਸ ਕਰਵਾ ਲਈ ਵੀ ਮੈਂ ਤੇਥੋਂ ਫਾਈਲ ਨਹੀਂ ਲਗਵਾਉਣੀ। ਮੈਂ ਹੀ ਉਹਦੀ ਫਾਈਲ ਵਾਪਸ ਕਰਵਾ ਕੇ ਦਿੱਤੀ ਵੀ ਅਸੀਂ ਤੇਥੋਂ ਕੰਮ ਨਹੀਂ ਕਰਨਾ। ਬਟ ਉਹਦੇ ਇਹ ਅਕਾਊਂਟ ਓਪਨ ਕਰਵਾਇਆ ਸੀ ਤੇ ਚੈੱਕ ਰੱਖੀ ਬੈਠਾ, ਉਹਨੂੰ ਧਮਕੀ ਦਿੰਦਾ ਮੈਂ ਤੇਰੇ ਸੰਮਣ ਕਢਾ ਦੂੰ, ਮੈਂ ਤੇਰੇ ਆਹ ਕਰ ਦੂੰਗਾ। ਉਹਦਾ ਕੁਝ ਵੀ ਨਹੀਂ ਹੈਗਾ, ਉਲਟਾ ਉਹਨੇ ਉਹ ਤੋਂ ਪੈਸੇ ਲੈਣੇ ਨੇਗੇ ਤੀਹ ਚਾਲੀ ਹਜ਼ਾਰ ਰੁਪਈਆ। ਇਹ ਸ- ਸਿਰੇ ਦਾ ਫਰਾਡ ਹੀ ਹੈਗਾ, ਠੱਗ ਆ ਬਾਈ ਜੀਐਸ ਵੀਜ਼ਾ ਪੁਆਇੰਟ ਵਾਲਾ। ਹੁਣ ਇਹਦਾ ਮੋਹਾਲੀ ਦੇ ਵਿੱਚ ਦਫ਼ਤਰ ਹੈਗਾ।
ਇਹ ਵੀ ਦੱਸ ਵੀ ਉਹ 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 ਉਹਦੀ ਆੜ ਦੇ ਵਿੱਚ ਮੈਨੂੰ ਡਰਾ ਰਿਹਾ, ਇਹਦੇ ਪੈਸੇ ਨਹੀਂ
ਇਹ
ਹਾਂ, ਇਹ ਸ਼ਰੀਫ ਬੰਦਾ ਨੂੰ ਡਰਾਈ ਜਾਂਦਾ,
ਉਲਟਾ ਮੈਨੂੰ ਕਹਿੰਦਾ ਮੈਂ ਤੇਰੇ ਤੇ ਪਰਚਾ ਕਰਾ ਦੂੰ, ਮੈਂ ਤੇਰੇ ਤੇ ਐਦਾਂ ਕਰਾ ਦੂੰ, ਬਾਹ ਕਰਾ ਦੂੰਗਾ, ਵੀ ਜੋ ਮਰਜ਼ੀ ਕਰ ਲੇ।
ਵੀ ਮੇਰੇ ਨਾਲ ਰਲ ਕੇ ਚੱਲ।
ਸਾਡੇ ਕੋਲੇ ਬਾਈ ਪ੍ਰੂਫ ਨੇਗੇ ਜੋ ਉਹਨੂੰ ਪੈਸਾ ਪਾਇਆ ਹੋਇਆ ਹੈਗਾ। ਇੱਕ ਉਹਦੇ ਨਾਲ ਮੈਡਮ ਆ ਵਿਸਾਖਾ ਪਾਂਡੇ, ਉਹਦੇ ਅਕਾਊਂਟ ਦੇ ਵਿੱਚ ਪਾਏ ਹੋਏ ਨੇਗੇ। ਸਾਡੇ ਕੋਲੇ ਕੱਲੀ ਕੱਲੀ ਸਟੇਟਮੈਂਟ ਆ। ਜਿਹੜੇ ਉਹਨੇ ਫੰਡ ਸ਼ੋਅ ਕੀਤੇ ਨੇ ਗਲਤ, ਉਹ ਵੀ ਸਾਡੇ ਕੋਲੇ ਸ਼ੋਅ ਨੇਗੇ। ਉਹ ਸਿਰੇ ਦਾ ਫਰਾਡ ਆ, ਗਲਤ ਕੰਮ ਕਰ ਰਿਹਾ ਹੈਗਾ।
ਲੈ ਵੀ ਗੱਲ ਹੁਣ ਐਉਂ ਆ ਵੀ ਮੰਗੇ ਕਿੰਨਾ ਲੱਖ ਰੁਪਏ ਕਾਕਾ ਤੇਰਾ?
ਸਾਢੇ ਸੱਤ ਲੱਖ ਰੁਪਈਆ ਜੀ ਉਹਦੇ ਕੋਲੇ, ਗਗਨਦੀਪ ਕੋਲੇ ਜੀ।
ਬਾਕੀ ਜਥੇਬੰਦੀ ਦਾ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੋਣਾ ਆਪਾਂ ਦੱਸੋ। ਆਪਾਂ ਆਪਾਂ ਮੋਹਾਲੀ ਦਾ ਮੋਹਾਲੀ ਦਾ
ਆਪਾਂ ਬਾਈ ਤੁਹਾਡੇ ਨਾਲ ਮੋਹਾਲੀ ਦੇ ਵਿੱਚ ਆਪਾਂ ਬਾਈ bhanasidhu ਦੇ ਨਾਲ ਮਿਲ ਕੇ ਉਹਦੇ ਦਫ਼ਤਰ ਦਾ ਘਿਰਾਓ ਕਰਾਂਗੇ। ਇੱਕ ਇੱਕ ਪੈਸਾ ਬਾਈ ਉਹ ਤੋਂ ਆਪਾਂ ਜਿਹੜਾ ਵਾਪਸ ਲਵਾਂਗੇ। ਇਹ ਗਰੀਬ ਪਰਿਵਾਰ ਦਾ ਜਿਹੜਾ ਪੈਸਾ ਆਪਾਂ ਇੱਕ ਇੱਕ ਉਹ ਤੋਂ ਵਾਪਸ ਕਰਵਾਉਣਾ ਬਾਈ।
ਕੁਝ ਕਹਿਣਾ ਚਾਹੁੰਦੇ ਹੋਰ?
ਵੀਰੇ ਇਹੀ ਆ ਵੀ ਇਹੋ ਜਿਹੇ ਠੱਗ ਏਜੰਟਾਂ ਤੋਂ ਬਚੋ ਤੁਸੀਂ, ਇਹ ਸਿਰੇ ਦਾ ਫਰੌਡੀਆ ਏਜੰਟ ਹੈਗਾ।
ਦਫ਼ਤਰ ਵੀ ਦੱਸ ਦੇ ਬਦਲ ਕੇ ਹੋਰ ਪਾਸੇ
ਦਫ਼ਤਰ ਹੁਣ ਉਹਨੇ ਮੋਹਾਲੀ ਕਰ ਲਿਆ ਸ਼ਾਇਦ। ਉਹ ਪ੍ਰੋਪਰ ਤੁਹਾਨੂੰ ਅਸੀਂ ਜੋ ਵੀ ਵੀਡੀਓ ਦੇ ਵਿੱਚ ਉਹਦਾ ਐਡਰੈਸ ਵੀ ਪਾ ਦਾਂਗੇ। ਸੈਕਟਰ ਅਠਾਸੀ ਦੇ ਵਿੱਚ ਆ, ਪਹਿਲਾਂ ਵਾਈ ਡੀ ਦੇ ਵਿੱਚ ਸੀਗਾ ਉਹਦਾ ਦਫ਼ਤਰ, ਉਦੋਂ ਪਹਿਲਾਂ ਅੱਠ ਸੈਕਟਰ ਦੇ ਵਿੱਚ ਸੀਗਾ।
ਉੱਥੋਂ ਚੇਂਜ ਕਰਕੇ।
ਥਾਂ ਥਾਂ ਇਹ ਥੋੜੇ ਟਾਈਮ ਬਾਅਦ ਦਫ਼ਤਰ ਚੇਂਜ ਕਰ ਲੈਂਦਾ ਆਪਦਾ।
ਇਹ ਇੱਕ ਗਰੀਬ ਪਰਿਵਾਰ ਸੀਗਾ ਜੀ, ਇਹਨੇ ਜ਼ਮੀਨ ਵੇਚ ਕੇ ਮੇਰੇ ਪਿੰਡ ਦਾ ਮੇਰੇ ਪਿੰਡ ਦਾ ਇੱਕ ਗਰੀਬ ਪਰਿਵਾਰ ਸੀ, ਇਹਨੇ ਚਾਰ ਵਿੱਘੇ ਦੇ ਲਵੇ ਜ਼ਮੀਨ ਸੀਗੀ, ਉਹੀ ਵੇਚਤੀ।
ਉਹ ਕਿਹਦੀ ਗੱਡੀ ਆ ਉਹ?
ਉਹੀ ਵੇਚ ਕੇ ਇਹਨਾਂ ਨੂੰ ਪੈਸੇ ਦੇਤੇ ਤੇ ਏਜੰਟ ਨੂੰ। ਹਾਲ ਤੱਕ ਹੁਣ ਇਹ ਕੋਈ ਰਾਹ ਨਹੀਂ ਦੇ ਰਿਹਾ, ਬਹੁਤ ਗੇੜੇ ਲਾ ਲਏ, ਪਰ ਜਿਸ ਦਿਨ ਬਾਈ ਭਾਨੇ ਨੇ ਸਾਨੂੰ ਟਾਈਮ ਰੱਖਤਾ, ਉਸ ਦਿਨ ਇਹਦਾ ਅਸੀਂ ਘਿਰਾਓ ਕਰਾਂਗੇ।
ਠੀਕ ਹੈ ਜੀ ਗੱਲ। ਹਾਂਜੀ, ਕੁਝ ਕਹਿਣਾ ਚਾਹਣਾ?
ਬਾਈ ਸਾਰਿਆਂ ਨੂੰ ਇਹੀ ਬੇਨਤੀ ਆ, ਜਿਹੜਾ ਵੀ ਬਾਈ ਫ- ਕਿਸੇ ਤੋਂ ਫਾਈਲ ਲਵਾਉਂਦਾ ਗਾ ਤਾਂ ਉਹਦੀ ਪ੍ਰੋਪਰ ਨਾਲ ਬੈਠ ਕੇ ਵੀਡੀਓ ਬਣਾਓ।